ਵੀ ਜਦੋਂ ਮੈਂ ਲੰਘਦਾ, ਕੋਈ ਚੀਕਾਂ ਜਿਹੀਆਂ ਮਾਰਦਾ, ਕੋਈ ਪਰਰ ਪਰਰ ਕਰਦਾ, ਕੋਈ ਚਰਰ ਚਰਰ ਕਰਦਾ। ਉਹ ਭਾਈ ਮੇਰੇ ਹੱਥ ਬੰਨ੍ਹ ਕੇ ਬੇਨਤੀ, ਮੇਰੇ ਨਾ ਮਜ਼ਾਕ ਉਡਾਓ। ਜਦੋਂ ਫਿਰ ਇਹਨੂੰ ਮੈਂ ਕਹਿ ਰਿਹਾ ਵੀ ਤੁਹਾਡੀ ਕੁੜੀ ਨਾਲ ਮੈਂ ਵਿਆਹ ਕਰਾ ਲਾਂ, 250-300 ਬੰਦਾ ਬਰਾਤ ਦਾ, ਵੀ ਠੰਡੇ ਠੁੰਡੇ ਮੰਗਾਓ ਭਾਈ। ਤੇ ਜਾਣੀ ਗੱਲ ਆ ਵੀ ਬੰਬੂਕਾਟ ਮੈਂ ਉਹ ਲਊਂ ਜਿਹੜਾ ਪਟਾਕੇ ਜੇ ਮਾਰ, ਦੂਜੇ ਤੋਂ ਮੈਂ ਲੈਣੇ, ਉਹਦਾ ਮੇਰੇ ਕੋਲ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਾਰਸ ਸਿੰਘ ਤਪਾ ਮੰਡੀ ਤੋਂ ਭਾਈ ਸਮਾਜ ਸੇਵੀ ਬੋਲਦਾ ਗਾ। ਤੇ ਜਾਣੀ ਗੱਲ ਇਹ ਆ, 86 ਕੁ ਸਾਲ ਦੀ ਉਮਰ ਹੈ ਮੇਰੀ। ਤੇ ਜਿਹੜੇ ਆਹ ਗੈਸ ਏਜੰਸੀ ਕੋਲੇ, ਢਿੱਲਵਾਂ ਸੜਕ ਤੇ ਗੈਸ ਏਜੰਸੀ ਕੋਲੇ ਲਗਾਉੜ ਜੀ ਬੈਠੀ ਹੁੰਦੀ ਆ, ਇਹ ਦਿਨੇ ਦਿਨ ਤਾਂ ਵਿਹਲੇ ਰਹਿੰਦੇ ਨੇ, ਰਾਤ ਨੂੰ ਕਰਦੇ ਨੇ ਚੋਰੀਆਂ। ਤੇ ਉੱਥੇ ਤੁਰੇ ਜਾਂਦੇ ਨੇ, ਛੇੜਨਾ, ਮਜ਼ਾਕ ਕਰਨਾ, ਉਡਾਉਣਾ। ਪਹਿਲਾਂ ਮੈਂ ਵੀਡੀਓ ਬਣਵਾਈ ਸੀ। ਤੇ ਜਦੋਂ ਮੈਂ ਘਰੋਂ ਤੁਰਦਾ, ਇੱਕ ਤਾਂ ਘਰੋਂ ਲਾਚਾਰ ਆ, ਦੁਖੀ ਆ, ਘਰ ਵਾਲੀ ਮੰਜੇ 'ਚ ਪਈ ਆ। ਇੱਕ ਪੋਤੀ ਮਰ ਗਈ 16-17 ਸਾਲਾਂ ਦੀ, ਉਹ ਮੈਨੂੰ ਸਦਮਾ, ਮੈਂ ਰੋਂਦਿਆਂ ਨੂੰ ਦਿਨ ਲੰਘਦਾ ਜੀ, ਆਤਮਾ ਦੁਖੀ ਰਹਿੰਦੀ ਆ। ਤੇ ਜਾਣੀ ਗੱਲ ਇਹ ਆ ਵੀ ਜਦੋਂ ਮੈਂ ਲੰਘਦਾ, ਕੋਈ ਚੀਕਾਂ ਜਿਹੀਆਂ ਮਾਰਦਾ, ਕੋਈ ਪਰਰ ਪਰਰ ਕਰਦਾ, ਕੋਈ ਚਰਰ ਚਰਰ ਕਰਦਾ, ਤੇ ਫਿਰ ਹਾਕਾਂ ਜਿਹੀਆਂ ਮਾਰਨਗੇ ਮਗਰੋਂ, ਤੇ ਜਾਣੀ ਮੇਰਾ ਮਜ਼ਾਕ ਉਡਾਉਂਦੇ ਨੇ ਭਾਈ। ਮੈਂ ਇਹਨੂੰ ਕਹਿੰਦਾ, ਹੱਥ ਬੰਨ੍ਹ ਕੇ ਕਹਤਾ ਕਈ ਵਾਰੀ ਵੀ ਭਾਈ ਮੇਰਾ ਮਜ਼ਾਕ ਨਾ ਉਡਾਓ। ਜੇ ਤੁਸੀਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਓਗੇ, ਰਾਮ ਰਾਮ ਬੁਲਾਓਗੇ, ਤੁਹਾਨੂੰ ਕੋਈ ਰਾਜੀ ਰਹੋ, ਜਿਉਂਦੇ ਰਹੋ ਭਾਈ। ਇਹ ਫੇਰ ਹੱਥ ਬੰਨ੍ਹੇ ਤੋਂ ਵੀ ਨਹੀਂ ਹਟਦੇ। ਜੇ ਨਹੀਂ ਹਟਦੇ, ਫਿਰ ਭਾਈ ਮੈਂ ਇਹਨਾਂ ਨੂੰ ਐਂ ਕਹਿਣਾ ਵੀ ਜੇ ਨਹੀਂ ਹਟਦੇ ਨਾ, ਫਿਰ ਭਾਈ ਉਹ ਤਾਂ ਮੇਰੇ ਦੋ ਵਿਆਹ ਸੁੱਖ ਨਾਲ ਪਹਿਲਾਂ ਵੀ ਹੋਏ ਵੇ ਨਾ, ਵੀ ਮੈਂ ਤੁਹਾਡੀ ਕੁੜੀ ਨਾਲ ਵਿਆਹ ਕਰਾ ਲੂੰ। ਤੇ ਬਾਹਲਾ ਕੁਛ ਤਾਂ ਮੈਂ ਮੰਗਦਾ ਨਹੀਂ, ਤੇ 250-300 ਬੰਦਾ ਬਰਾਤ ਦਾ ਹੋਊਗਾ ਮੇਰੀ ਦਾ। ਬਾਹਲਾ ਕੁਛ ਤਾਂ ਮੰਗਦਾ ਨਹੀਂ, ਇੱਕ ਬੰਬੂਕਾਟ ਉਹ ਲੈਣਾ ਗਾ ਜਿਹੜਾ ਪਟਾਕੇ ਜੇ ਮਾਰਦਾ ਹੁੰਦਾ ਗਾ। ਤੇ ਜਾਣੀ ਗੱਲ ਇਹ ਆ ਵੀ ਜੇ ਤਾਂ ਕੁੜੀ ਤੁਹਾਡੀ ਹੋਈ ਸੋਹਣੀ, ਫਿਰ ਤਾਂ ਲੈ ਜੂੰ, ਤੇ ਜੇ ਕਾਲੀ ਹੋਈ ਤਾਂ ਰਾਹ ਛੱਡ ਜੂੰ। ਜੇ ਤੁਹਾਡੀ ਭਤੀਜੀ ਸੋਹਣੀ ਆ, ਉਹਨੂੰ ਤੋਰ ਦੇ ਮੇਰੇ ਨਾਲ। ਜੇ ਤੁਹਾਡੇ ਚਾਚੇ ਤਾਏ ਦੀ ਕੁੜੀ ਆ, ਉਹ ਤੋਰ ਦੇ ਮੇਰੇ ਨਾਲ। ਤੇ ਗੱਲ ਇਹ ਆ ਵੀ ਮੈਨੂੰ ਦੁਖੀ ਕਾਹਤੋਂ ਕਰਦੇ ਹੋ ਭਾਈ? ਤੁਹਾਨੂੰ ਹੱਥ ਬੰਨ੍ਹ ਕੇ ਕਈ ਵਾਰੀ ਕਿਹਾ ਹੈ। ਰਾਤ ਦਿਨੇ ਤਾਂ ਤੁਸੀਂ ਚਿੱਟਾ ਖਾ ਕੇ ਉੱਥੇ ਬੈਠੇ ਰਹਿੰਦੇ ਵਿਹਲੇ, ਤੇ ਰਾਤ ਨੂੰ ਕਰਦੇ ਚੋਰੀਆਂ। ਮੇਰੇ ਖੁਦ ਆਪਦੇ ਘਰੇ ਚੋਰੀ ਹੋ ਗਈ ਸੀ, ਕਈ ਸਾਲ ਦੀ ਗੱਲ ਹੈ ਜੀ। ਉਹਨਾਂ ਦੇ ਘਰ ਉਹਨਾਂ ਨਾਲ ਲਿੰਕ ਸੀਗਾ ਮੋਹਤਬਰ ਬੰਦਿਆਂ ਨਾਲ। ਜੇ ਮੈਂ ਕਿਹਾ ਉਹਨਾਂ ਦਾ ਨਾਂ ਲੈਤਾ ਮੈਂ, ਉਹ ਮੋਹਤਬਰ ਬੰਦੇ ਥਾਣੇ 'ਚ ਘੰਟਾ ਨਹੀਂ ਰਹਿਣ ਦੇਣੇ, ਉਹਨੂੰ ਛੁਡਾ ਲੈਣਗੇ। ਹਰ ਕੇ ਨਾਂ ਤਾਂ ਮੈਂ ਤੇਰੇ ਨੂੰ ਰਪਟ ਮੈਂ ਲਿਖਾਤੀ ਸੀ। ਗੈਸ ਸਿਲੰਡਰ ਲੈ ਗਏ, ਰੁਪਈਏ ਕੱਢ ਕੇ ਲੈ ਗਏ, ਤੇ ਸਾਰਾ ਕੁਝ ਚੱਕ ਕੇ ਲੈ ਗਏ, ਲੀੜਾ ਕੱਪੜਾ ਕੱਢ ਕੇ ਲੈ ਗਏ। ਤੇ ਦਿਨੇ ਤਾਂ ਕਰਦੇ ਨੇ ਨਸ਼ੇ, ਕਿਤੇ ਕੌਲੀ ਨਹੀਂ ਛੱਡਦੇ, ਬਾਟੀ ਨਹੀਂ ਛੱਡਦੇ। ਇੱਕ ਮੇਰਾ ਜਿਉਣਾ ਦੁੱਭਰ ਕੀਤਾ ਪਿਆ ਭਾਈ, ਇੱਕ ਤਾਂ ਮੈਂ ਸਾਰਾ ਦਿਨ ਰੋਂਦਿਆਂ ਵਾਂਗੂ ਰਹਿਣਾ ਗਾ, ਜੇ ਘਰੇ ਆਤਮਾ ਦੁਖੀ ਹੈ।
ਮੈਂ ਬਹੁਤ ਵਾਰੀ ਇਹਨਾਂ ਨੂੰ ਸਮਝਾਇਆ, ਉਹ ਭਾਈ ਮੇਰੇ ਹੱਥ ਬੰਨ੍ਹ ਕੇ ਬੇਨਤੀ, ਮੇਰਾ ਨਾ ਮਜ਼ਾਕ ਉਡਾਓ। ਜਦੋਂ ਫਿਰ ਇਹਨਾਂ ਨੂੰ ਮੈਂ ਕਹਿ ਰਿਹਾ ਵੀ ਤੁਹਾਡੀ ਕੁੜੀ ਨਾਲ ਮੈਂ ਵਿਆਹ ਕਰਾ ਲਾਂ, 250-300 ਬੰਦਾ ਬਰਾਤ ਦਾ ਹੈ, ਵੀ ਠੰਡੇ ਠੁੰਡੇ ਮੰਗਾਓ ਭਾਈ। ਤੇ ਜਾਣੀ ਗੱਲ ਆ ਵੀ ਬੰਬੂਕਾਟ ਮੈਂ ਉਹ ਲਵਾਂ ਜਿਹੜਾ ਪਟਾਕੇ ਜਿਹੇ ਮਾਰ, ਦੂਜਾ ਤਾਂ ਮੈਂ ਲੈਣਾ, ਉਹ ਤਾਂ ਮੇਰੇ ਕੋਲ ਹੈਗਾ। ਮੈਂ ਜਗਾੜੂ ਰੇਹੜੀ ਤੇ ਕੰਮ ਕਰਦਾ, ਸਮਾਜ ਸੇਵੀ ਬੰਦਾ, ਮੈਂ ਦਸਵੰਧ ਕੱਢਦਾ ਆਪਦਾ। ਜਿਹੜੇ ਬੰਦਾ ਮੈਂ ਹਾਂ ਭਾਈ, ਜਿਹੜੇ ਹੱਥ ਬੰਨ੍ਹ ਕੇ ਬੇਨਤੀ ਵੀ ਮੇਰਾ ਨਾ ਮਜ਼ਾਕ ਉਡਾਉਣ। ਕੋਈ ਕੁੱਤਾ ਸੁੱਤਾ ਪਿਆ ਸੀਗਾ ਪਿੱਪਲ ਥੱਲੇ, ਉਹਦੇ ਪਿੱਪਲ ਦਾ ਸੁੱਕਾ ਪੱਤਾ ਉਹਦੇ ਮੂੰਹ ਤੇ ਵੱਜਿਆ, ਉਹ ਉੱਠ ਕੇ ਭੌਂਕਣ ਲੱਗ ਪਿਆ, ਕਿਸੇ ਨੇ ਡਾਲਾ ਮਾਰਿਆ। ਉਹਨੂੰ ਕੁੱਤੇ ਨੂੰ ਭੌਂਕਦੇ ਦੇਖ ਕੇ ਦੂਜੇ ਭੌਂਕਣ ਲੱਗ ਗਏ। ਉਹ ਦੂਜੇ ਕੁੱਤੇ ਨੂੰ ਕੁੱਤਾ ਭੌਂਕਦਾ ਜਿਹੜਾ ਪਿੱਪਲ ਥੱਲੇ ਪਿਆ ਸੀ, ਕਹਿੰਦਾ ਵੀ ਤੁਸੀਂ ਕਿਉਂ ਭੌਂਕੇ ਭਾਈ? ਕਹਿੰਦਾ ਤੂੰ ਕਿਉਂ ਭੌਂਕਿਆ? ਉਹ ਕਹਿੰਦਾ ਮੈਨੂੰ ਐਂ ਖਤਰਾ ਹੋ ਗਿਆ ਵੀ ਕਿਸੇ ਨੇ ਮੇਰਾ ਡਲਾ ਮਾਰਿਆ। ਕਹਿੰਦਾ ਸਾਨੂੰ ਗੱਲ ਗੁੱਲ ਦਾ ਨਹੀਂ ਪਤਾ, ਤੈਨੂੰ ਭੌਂਕਦੇ ਨੂੰ ਦੇਖ ਕੇ ਅਸੀਂ ਭੌਂਕਣ ਲੱਗ ਗਏ। ਮੈਂ ਫਿਰ ਇਹਨੂੰ ਇਹ ਗੱਲ ਕਹਿ ਤੀ ਵੀ ਜੇ ਤਾਂ ਤੁਸੀਂ ਗੁੰਡੇ ਖਵਾਉਂਦੇ ਹੋ, ਭੱਜਿਆ ਨਾ ਕਰੋ ਮੋਟਰਸਾਈਕਲ ਤੇ, ਖੜ੍ਹ ਕੇ ਮੇਰੇ ਮੂਹਰੇ ਮੇਰਾ ਮਜ਼ਾਕ ਉਡਾਓ। ਫਿਰ ਕਹਿੰਦਾ दिलबर की ये दिलदार है ਤੇ दुश्मन की ये तलवार है, मैदान में हम डट जाए, मुश्किल है ये पीछे हट जाए। ਜਿਹੜਾ ਆਪਦੇ ਆਪ ਨੂੰ ਗੁੰਡਾ ਖਵਾਉਂਦਾ, ਉਹ ਮੇਰੇ ਸਾਹਮਣੇ ਆ ਕੇ ਛੇੜਖਾਨੀ ਕਰੇ। ਤੇ ਇੱਕੇ ਵਾਰੀ ਜੰਮਿਆ ਤੇ ਇੱਕ ਵਾਰੀ ਮਰਨਾ, ਤੇ ਕੋਈ ਆਪਾਂ ਨੂੰ ਚਿੰਤਾ ਨਹੀਂ। ਜੀ, मरने की चिंता नहीं, जीवन की नहीं आस। ਠੀਕ ਹੈ, ਇਸ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਸੋ ਇਸ ਕਰਕੇ ਬੇਨਤੀ ਹੈ ਭਾਈ, ਇਹ ਮੇਰਾ ਮਜ਼ਾਕ ਉਡਾਉਣੋਂ ਹਟ ਜਾਣ। ਜੇ ਇਹਨਾਂ ਨੂੰ ਕੁੜੀਆਂ ਦੀ ਗਾਲਾਂ ਦੇ ਕੋਈ ਵਹਿਮ ਨਹੀਂ ਹੈ, ਤਾਂ ਫਿਰ ਮੈਂ ਗਾਲਾਂ ਕੱਢੀ ਵੀ ਭਾਈ ਤੁਹਾਡੀ ਕੁੜੀ ਵਿਆਹੁਣਾ ਕਿ ਸਿਹਰੇ ਮੇਰੇ ਕੋਲ ਹੈਗਾ 400-500 ਦੇ ਸਿਹਰੇ ਮੈਂ ਲੈ ਲਏ। ਤੇ ਆਹ ਕਰਕੇ ਬੇਨਤੀ, ਮੇਰਾ ਹਟ ਜਾਣ ਭਾਈ, ਜਿਹੜਾ ਕੋਈ ਗਾਂਹ ਸ਼ੇਅਰ ਕਰਦਾ ਵੀ ਹਟ ਜਾਓ ਭਾਈ, ਬਜ਼ੁਰਗ ਦਾ ਸਤਿਕਾਰ ਕਰੋ। ਤੇ ਅਸੀਂ ਸਕੂਲਾਂ 'ਚ ਪੜ੍ਹਦੇ ਹੁੰਦੇ, ਸਾਡੇ ਮਾਸਟਰ ਕਹਿੰਦੇ ਹੁੰਦੇ ਸੀ ਵੀ ਭਾਈ ਬਜ਼ੁਰਗਾਂ ਦਾ ਸਤਿਕਾਰ ਕਰੋ, ਨਾ ਕਿ ਉਹਨਾਂ ਦਾ ਮਜ਼ਾਕ ਨਾ ਉਡਾਓ। ਮੈਂ ਤਾਂ ਕਿਸੇ ਧਰਮ ਨਾਲ ਜੁੜਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।